ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮੂੰਗੀ ਬਾਰੇ। ਮੂੰਗੀ ਦੀ ਕਿਹੜੀ ਵੈਰਾਈਟੀ ਹੈ ਅਤੇ ਕਿੰਨਾ ਇਹਦਾ ਸਮਾਂ ਲਊਗੀ, ਸਾਰੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਸੋ ਆਜੋ ਆਪਾਂ ਗੱਲ ਕਰਦੇ ਹਾਂ ਮੂੰਗੀ ਬਾਰੇ। ਅੱਜ ਤਰੀਕ ਤਕਰੀਬਨ ਹੋ ਗਈ ਹੈ ਤੇਰ੍ਹਾਂ ਅਪ੍ਰੈਲ। ਵੈਸੇ ਤਾਂ ਮੂੰਗੀ ਦਾ ਟਾਈਮ ਹੈ ਹੁਣ, ਪਰ ਜਿਹੜੇ ਕਿਸਾਨ ਵੀਰਾਂ ਨੇ ਕਣਕ ਵਾਲੀ ਥਾਂ 'ਤੇ ਮੂੰਗੀ ਬੀਜਣੀ ਹੈ, ਪਕਾਵੀਂ ਮੂੰਗੀ ਬੀਜਣੀ ਹੈ, ਉਹਨਾਂ ਲਈ ਸਹੀ ਸਮਾਂ ਹੈਗਾ ਹੁਣ ਵੀ। ਜੇਕਰ ਮੂੰਗੀ ਬੀਜਣੀ ਹੈ ਤਾਂ ਮੂੰਗੀ ਕੋਸ਼ਿਸ਼ ਕਰੋ ਪੱਚੀ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਮੂੰਗੀ ਦੀ ਬਿਜਾਈ ਹੋ ਸਕੇ, ਕਿਉਂਕਿ ਜੇਕਰ ਉਸ ਤੋਂ ਲੇਟ ਹੁੰਦੀ ਹੈ ਤਾਂ ਫਿਰ ਮੂੰਗੀ ਜਦੋਂ ਵੱਢਣ ਟਾਈਮ ਦਿੱਕਤ ਬਹੁਤ ਆਊਗੀ, ਕਿਉਂਕਿ ਉਸ ਟਾਈਮ ਬਾਰਿਸ਼ ਪੈਣੀ ਸਟਾਰਟ ਹੋ ਜਾਂਦੀ ਹੈ। ਕਈ ਵਾਰ ਜ਼ਿਆਦਾ ਬਾਰਿਸ਼ ਪੈ ਜਾਏ ਤਾਂ ਮੂੰਗੀ ਦੀ ਕਟਾਈ ਨਹੀਂ ਹੋ ਪਾਉਂਦੀ, ਫਿਰ ਵਿੱਚ ਹੀ ਉਹਨੂੰ ਵਾਹੁਣੀ ਪੈ ਜਾਂਦੀ ਹੈ। ਪਰ ਜੇਕਰ ਕਿਸੇ ਕਿਸਾਨ ਵੀਰ ਨੇ ਮੂੰਗੀ ਪਕਾਵੀਂ ਨਹੀਂ ਰੱਖਣੀ, ਮੰਨ ਲਓ ਵੀ ਤੁਸੀਂ ਵਿੱਚ ਹੀ ਵਾਹੁਣੀ ਹੈ ਖਾਦ ਦੇ ਤੌਰ 'ਤੇ, ਤਾਂ ਉਹ ਕਿਸੇ ਵੀ ਟਾਈਮ ਬੀਜ ਸਕਦਾ। ਸੋ ਆਜੋ ਆਪਾਂ ਗੱਲ ਕਰਾਂਗੇ ਇਹਦੀਆਂ ਵੈਰਾਈਟੀਆਂ ਬਾਰੇ। ਸਭ ਤੋਂ ਪਹਿਲਾਂ ਇਹਦੀ ਵੈਰਾਈਟੀ ਬਾਰੇ ਗੱਲ ਕਰਦੇ ਹਾਂ ਆਪਾਂ ਐਸ ਐਸ ਐਲ ਅਠਾਰਾਂ ਸਤਾਈ। ਇਹ ਵੀ ਇੱਕ ਚੰਗੀ ਵੈਰਾਈਟੀ ਹੈ। ਜੇਕਰ ਇਹਦੇ ਆਪਾਂ ਝਾੜ ਦੀ ਗੱਲ ਕਰੀਏ ਤਾਂ ਪੰਜ ਕੁਇੰਟਲ ਪਰ ਏਕੜ ਦਾ ਇਹਦਾ ਝਾੜ ਤੇ ਹੈਗਾ। ਫਿਰ ਆਪਾਂ ਗੱਲ ਕਰੀਏ ਐਮ ਐਲ ਦੋ ਹਜ਼ਾਰ ਛਪੰਜਾ, ਇਹ ਵੈਰਾਈਟੀ ਪਝੱਤਰ ਦਿਨਾਂ ਦੀ ਵੈਰਾਈਟੀ ਹੈ ਇਹ, ਅਤੇ ਇਹਦੇ ਜੇਕਰ ਆਪਾਂ ਝਾੜ ਦੀ ਗੱਲ ਕਰੀਏ ਸਾਢੇ ਚਾਰ ਕੁਇੰਟਲ ਤੋਂ ਲੈ ਕੇ ਪੰਜ ਕੁਇੰਟਲ ਤੱਕ ਇਹਦਾ ਝਾੜ ਹੈਗਾ। ਅੱਗੇ ਜੇਕਰ ਆਪਾਂ ਗੱਲ ਕਰੀਏ ਐਮ ਐਲ ਅੱਠ ਸੌ ਅਠਾਰਾਂ ਦੀ, ਤਾਂ ਇਹ ਅੱਸੀ ਦਿਨਾਂ ਦੀ ਵੈਰਾਈਟੀ ਹੈ। ਇਹਦਾ ਝਾੜ ਵੀ ਤਕਰੀਬਨ ਤਕਰੀਬਨ ਪੰਜ ਕੁਇੰਟਲ ਪ੍ਰਤੀ ਏਕੜ ਹੈਗਾ। ਫਿਰ ਆਪਾਂ ਜੇਕਰ ਗੱਲ ਕਰੀਏ ਪੀ ਏ ਯੂ ਨੌ ਸੌ ਗਿਆਰਾਂ, ਤਾਂ ਇਹ ਪਝੱਤਰ ਦਿਨਾਂ ਦੀ ਵੈਰਾਈਟੀ ਹੈ ਵੀ, ਇਹਦਾ ਝਾੜ ਵੀ ਤਕਰੀਬਨ ਪੰਜ ਕੁਇੰਟਲ ਹੈਗਾ। ਫਿਰ ਆਪਾਂ ਗੱਲ ਕਰੀਏ ਐਸ ਐਮ ਐਲ ਛੇ ਸੌ ਅਠਾਹਠ ਦੀ, ਤਾਂ ਇਹ ਇਕਾਹਠ ਦਿਨਾਂ ਦੀ ਵੈਰਾਈਟੀ ਹੈ ਇਹ। ਇਹਦਾ ਝਾੜ ਵੀ ਸਾਢੇ ਚਾਰ ਕੁਇੰਟਲ ਤੋਂ ਲੈ ਕੇ ਪੰਜ ਕੁਇੰਟਲ ਪਰ ਏਕੜ ਹੈਗਾ ਇਹਦਾ। ਅੱਗੇ ਜੇਕਰ ਆਪਾਂ ਗੱਲ ਕਰੀਏ ਐਸ ਐਮ ਐਲ ਅੱਠ ਸੌ ਬੱਤੀ ਦੀ, ਤਾਂ ਇਹ ਬਾਹਠ ਦਿਨਾਂ ਦੀ ਵੈਰਾਈਟੀ ਹੈ, ਇਹਦਾ ਝਾੜ ਵੀ ਸੇਮ ਹੀ ਹੈ ਜੀ। ਅੱਗੇ ਟੀ ਐਮ ਬੀ ਸੈਂਤੀ, ਇਹ ਦੀ ਇਹ ਹੈਗੀ ਸੱਠ ਦਿਨਾਂ ਦੀ ਵੈਰਾਈਟੀ, ਇਹਦਾ ਝਾੜ ਵੀ ਤਕਰੀਬਨ ਸੇਮ ਹੀ ਹੈ ਜੀ। ਇਹ ਗਾਂਹ ਅਗਲੇ ਜਿਵੇਂ ਆਪਣੀ ਗਰਮੀ 'ਚ ਵੀ ਬੀਜੀ ਸਕ ਬੀਜੀ ਜਾ ਸਕਦੀ ਹੈ ਤਕਰੀਬਨ, ਮਤਲਬ ਜੇਕਰ ਜੂਨ ਜੁਲਾਈ 'ਚ ਵੀ ਬੀਜਦੇ ਹਾਂ ਆਪਾਂ ਤਾਂ ਅੱਗੇ ਅਗਸਤ ਸਤੰਬਰ 'ਚ ਆਪਾਂ ਇਹਦੀ ਵਢਾਈ ਕਰ ਸਕਦੇ ਹਾਂ। ਜੇਕਰ ਹੁਣ ਕਿਸੇ ਨੇ ਬੀਜਣੀ ਹੈ ਤਾਂ ਹੁਣ ਵੀ ਬੀਜੀ ਜਾ ਸਕਦੀ ਹੈ।
ਬਾਕੀ ਹੋਰ ਬਹੁਤ ਵਰਾਇਟੀਆਂ ਹੈਗੀਆਂ, ਜਵਾਹਰ ਪੰਤਾਲੀ, ਐਮ ਐਲ ਵਨ, ਹੋਰ ਕਾਫੀ ਵਰਾਇਟੀਆਂ ਹੈਗੀਆਂ ਇਹਦੀਆਂ ਜੋ ਆਪਾਂ ਬੀਜ ਸਕਦੇ ਹਾਂ। ਸੋ ਸਹੀ ਸਮਾਂ ਜੇਕਰ ਕਿਸੇ ਨੇ ਪਕਾਵੀਂ ਆਪਣੀ ਮੂੰਗੀ ਬੀਜਣੀ ਹੈ, ਵੀ ਝੋਨਾ ਵ ਲਾਉਣ ਤੋਂ ਪਹਿਲਾਂ ਆਪਾਂ ਉਹਦੀ ਫਸਲ ਆਪਾਂ ਵੱਢ ਕੇ ਉਹਦੀ ਵਿਕਰੀ ਕਰਨੀ ਹੈ ਜਾਂ ਕਿਵੇਂ ਵੀ ਆਪਾਂ ਯੂਜ਼ ਕਰਨੀ ਹੈ, ਤਾਂ ਸਹੀ ਸਮਾਂ ਉਹਦਾ ਪੱਚੀ ਅਪ੍ਰੈਲ ਤੱਕ ਆ। ਉਸ ਤੋਂ ਬਾਅਦ 'ਚ ਜੇਕਰ ਲੇਟ ਹੁੰਦੀ ਹੈ ਤਾਂ ਉਹਦੀ ਵਢਾਈ 'ਚ ਕਾਫੀ ਸਮੱਸਿਆ ਆ ਸਕਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ, ਤਾਂ ਜੋ ਤੁਹਾਨੂੰ ਨਵੀਆਂ ਨਵੀਆਂ ਅਪਡੇਟਸ ਮਿਲਦੀਆਂ ਰਹਿਣ, ਨਵੀਆਂ ਨਵੀਆਂ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਸੋ ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ, ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਇਹ ਗੱਲ ਦੱਸਿਓ ਕਿ ਅੱਗੇ ਅਸੀਂ ਕਿਹੜੇ ਵਿਸ਼ੇ 'ਤੇ ਕਿਹੜੀ ਵੀਡੀਓ ਬਣਾਈਏ। ਅਤੇ ਇੱਕ ਗੱਲ ਹੋਰ, ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ। ਸੋ ਜਲਦੀ ਮਿਲਦੇ ਹਾਂ ਵੀਡੀਓ ਵਿੱਚ, ਧੰਨਵਾਦ।